ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੇ ਪੰਜਾਬ ਦੇ ਹਾਲਾਤ ਨੇ ਜਿਹੜੇ ਅੱਜ, ਇਹ ਬਦ ਤੋਂ ਬਦਤਰ ਹੋਏ ਪਏ ਆ ਤੇ ਹੋਏ ਸਰਕਾਰਾਂ ਦੀਆਂ ਨਲਾਇਕੀਆਂ ਦੇ ਕਾਰਨ ਨੇ। ਅਸੀਂ ਪਹਿਲੋਂ ਹੀ ਜਦੋਂ ਕਣਕ ਵੱਢੀ ਜਾਂਦੀ, ਉਸ ਤੋਂ ਬਾਅਦ ਅਸੀਂ ਪੂਰਾ ਰੌਲਾ ਪਾਇਆ, ਪੂਰੇ ਨਦੀਆਂ ਨਾਲਿਆਂ ਤੇ ਜਾ ਕੇ ਵੀਡੀਓ ਬਣਾ ਬਣਾ ਕੇ ਸਰਕਾਰ ਤੱਕ ਭੇਜਦੇ ਰਹੇ ਹਾਂ ਵੀ ਹਾਲਾਤ ਬੜੇ ਮਾੜੇ ਨੇ, ਨਾਲੇ ਨਦੀਆਂ ਜਿਹੜੇ ਨੇ ਉਹ ਭਰੇ ਪਏ ਆ ਕਬਾੜ ਦੇ ਨਾਲ। ਇੱਕ ਉਹ ਪਾਈਪਲਾਈਨ ਬੂਟੀ ਆਉਂਦੀ ਹੈ, ਉਹ ਆਇਆ, ਉਹਦੇ ਨਾਲ ਫੁੱਲ ਹੋਏ ਪਏ ਨੇ ਸਾਰੇ, ਵੀ ਸਰਕਾਰ ਵਿਸ਼ੇਸ਼ ਧਿਆਨ ਦੇਵੇ। ਜਦੋਂ ਬਾਰਿਸ਼ਾਂ ਪੈਂਦੀਆਂ ਨੇ, ਹੜ੍ਹ ਆਉਂਦਾ, ਤੇ ਉਦੋਂ ਜਦੋਂ ਉਹ ਛਾਲ ਮਾਰਦੇ ਨੇ, ਉਦੋਂ ਲੋਕਾਂ ਦਾ ਨੁਕਸਾਨ ਹੋ ਜਾਂਦਾ ਹੈ ਤੇ ਫੇਰ ਲੋਕ ਸਰਕਾਰ ਦੇ ਦੁਆਲੇ ਹੁੰਦੇ ਆ ਤੇ ਸਰਕਾਰਾਂ ਵੀ ਉਦੋਂ ਜਾਗਦੀਆਂ ਨੇ, ਕਿਤੇ JCB ਭੇਜਤੀ, ਕਿਤੇ ਉਹ ਕਰਤਾ, ਕਿਤੇ ਆਹ ਕਰਤਾ, ਹੁੰਦਾ ਕੁਝ ਨਹੀਂ, ਲੋਕ ਉੱਜੜ ਜਾਂਦੇ ਨੇ ਸਰਕਾਰ ਦੀ ਇਸ ਖੇਡ ਦੇ ਵਿੱਚ। ਸਰਕਾਰ ਦੀ ਮਾੜੀ ਨੀਤੀ ਹੈ, ਮਾੜੀ ਨੀਤੀ ਸਰਕਾਰ ਨੂੰ ਬਦਲਣੀ ਪੈਣੀ ਹੈ ਵੀ ਬਰਸਾਤਾਂ ਆਉਣ ਤੋਂ ਪਹਿਲਾਂ ਜਿਹੜੇ ਨਦੀਆਂ ਨਾਲੇ ਨੇ ਉਹਨਾਂ ਦੀ ਸਫਾਈ ਸਰਕਾਰ ਕਰੇ ਤੇ ਬੰਨ੍ਹ ਜਿਹੜੇ ਨੇ ਮਜ਼ਬੂਤ ਕੀਤੇ ਜਾਣ, ਤਾਂ ਹੀ ਲੋਕਾਂ ਨੂੰ ਬਚਾਇਆ ਜਾ ਸਕਦਾ ਹੈ। ਜਿਹੜੀ ਹੁਣ ਸਰਕਾਰ ਤੇ ਆਪਾਂ ਮੰਗ ਕਰਦੇ ਹਾਂ ਮੁਆਵਜ਼ੇ ਦੀ, ਸਰਕਾਰ ਨੇ ਪਿਛਲੀ ਵਾਰ 6800 ਰੁਪਇਆ, ਪਤਾ ਨਹੀਂ ਕਿ 6500 ਦਿੱਤਾ ਹੈ, ਉਹਦੇ ਨਾਲ ਕੀ ਬਣਦਾ ਜੀ? ਉਹਦੇ ਨਾਲ ਕੁਝ ਵੀ ਨਹੀਂ ਬਣਦਾ, ਜਿਹੜੇ ਹਾਲਾਤ ਜਿੰਨੇ ਬਣੇ ਹੋਏ। ਇਸ ਕਰਕੇ ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਕਿ ਸਰਕਾਰ, ਅੱਜ ਮੀਟਿੰਗ ਦੇ ਵਿੱਚ ਵੀ ਇਹ ਫੈਸਲਾ ਹੋਇਆ ਵੀ ਡਟ ਕੇ ਸਰਕਾਰ ਦੇ ਖਿਲਾਫ ਸਾਨੂੰ ਲੜਾਈ ਲੜਨੀ ਪੈਣੀ ਹੈ। ਨਦੀਆਂ ਨਾਲਿਆਂ ਦੀ ਸਫਾਈ ਪਹਿਲਾਂ ਹੋਵੇ ਤੇ ਇਹਨਾਂ ਲੋਕਾਂ ਦੀ ਭਰਪਾਈ ਕੀਤੀ ਜਾਵੇ। ਜਿਹੜੇ ਲੋਕ ਵਿਚਾਰੇ ਇਹਨਾਂ ਕੋਲ ਕੋਈ ਚੀਜ਼ ਨਹੀਂ ਰਹਿ ਗਈ, ਤੂੜੀ ਨਹੀਂ, ਪੱਠਾ ਨਹੀਂ, ਦਾਣਾ ਨਹੀਂ, ਫੱਕਾ ਨਹੀਂ, ਉਹਨਾਂ ਦੀ ਸਰਕਾਰ ਤੁਰੰਤ ਭਰਪਾਈ ਕਰੇ ਤੇ ਅੱਗੇ ਤੋਂ ਇੰਤਜ਼ਾਮ ਇਹੋ ਜਿਹਾ ਕੀਤਾ ਜਾਵੇ ਕਿ ਸਰਕਾਰ ਨੂੰ ਵੀ ਨਾ ਦੁਖਾਂਤ ਝੱਲਣਾ ਪਵੇ ਤੇ ਪਬਲਿਕ ਜਿਹੜੀ ਇੰਨੀ ਪਰੇਸ਼ਾਨ ਹੁੰਦੀ ਹੈ, ਘਰੋਂ ਬੇਘਰ ਹੋ ਜਾਂਦੇ ਨੇ, ਇਹ ਵੀ ਨਾ ਹੋਵੇ। ਤੁਹਾਡਾ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ। ਹਾਂਜੀ।